ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਫੇਰ ਨਵੀਂ ਵੀਡੀਓ ਲੈ ਕੇ ਆਏ ਹਾਂ। ਦੋ ਕੋਠੀਆਂ ਦਾ ਜੋੜਾ, ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ, ਕੋਠੀ ਇੱਕ ਸੌ ਤਰਤਾਲੀ ਗਜ ਦੀ, ਇੱਕ ਹੈਗੀ ਇੱਕ ਸੌ ਚਾਲੀ ਗਜ ਦੀ। ਬਹੁਤ ਹੀ ਵਧੀਆ ਕੋਠੀਆਂ ਬਣੀਆਂ ਹੋਈਆਂ ਤੇ ਡਿਮਾਂਡ ਇਹਨਾਂ ਦੀ ਹੈਗੀ ਸੱਤਰ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜੋ ਵੀ ਕੰਮ ਇਹਦੇ ਚ ਪੈਂਡਿੰਗ ਪਿਆ, ਮਾਲਕਾਂ ਨੇ ਕੰਮ ਕਰਾ ਕੇ ਦੇਣਾ। ਤੇ ਬਹੁਤ ਹੀ ਵਧੀਆ ਖੁੱਲ੍ਹਾ ਪੋਰਚ ਬਣਿਆ, ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਡਰਾਇੰਗ ਰੂਮ ਹੈ ਤੇ ਬੈੱਡਰੂਮ ਨਾਲ ਬਾਥਰੂਮ ਅਟੈਚ ਹੈ। ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ, ਖੁੱਲ੍ਹੀ ਕੋਠੀ ਹੈ ਪੂਰੀ ਆ, ਲੌਬੀ ਵੀ ਖੁੱਲ੍ਹੀ ਹੈ। ਪੀਓਪੀ ਦਾ ਕੰਮ ਹੋਇਆ ਵਾ, ਰੰਗ ਰੋਗਨ ਹੋਈ ਜਾਂਦਾ, ਜੋੜੀਆਂ ਪੱਲੇ ਦਾ ਕੰਮ ਵੀ ਹੋਈ ਜਾਂਦਾ। ਜੋ ਵੀ ਇਹਦੇ 'ਚ ਕੰਮ ਪੈਂਡਿੰਗ ਪਿਆ, ਮਾਲਕ ਕਰਕੇ ਦੇਣਗੇ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ। ਘਰ ਦੀ ਕਰਾਉਣੀ ਹੈ, ਜ਼ਮੀਨ ਦੀ ਕਰਾਉਣੀ ਹੈ, ਪਲਾਟ ਦੀ, ਕੋਠੀ ਦੀ, ਐਡ ਬਿਲਕੁਲ ਫ੍ਰੀ ਹੈ। ਬਹੁਤ ਵਧੀਆ ਖੁੱਲ੍ਹੀ ਕੋਠੀ ਬਣੀ ਵੀ ਹੈ ਇੱਕ ਸੌ ਤਰਤਾਲੀ ਗਜ 'ਚ, ਜੋੜਾ ਕੋਠੀਆਂ ਦਾ ਦੋ ਦਾ, ਇੱਕ ਇੱਕ ਸੌ ਚਾਲੀ ਗਜ ਦੀ ਹੈ, ਇੱਕ ਇੱਕ ਸੌ ਤਰਤਾਲੀ ਗਜ ਦੀ ਹੈ। ਡਿਮਾਂਡ ਹੈਗੀ ਇਹਨਾਂ ਦੀ ਸੱਤਰ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਉੱਪਰ ਇੱਕ ਬੈੱਡਰੂਮ ਬਣਿਆ ਤੇ ਬਾਥਰੂਮ ਅਟੈਚ ਹੈ। ਪੌੜੀਆਂ ਦੀ ਰੇਲਿੰਗ ਜੋ ਵੀ ਕੁਛ ਕੰਮ ਕਰਾ ਕੇ ਦੇਣਗੇ ਮਾਲਕ। ਗ੍ਰੇਨਾਈਟ ਲੱਗਿਆ ਵਾ ਪੌੜੀਆਂ ਦੇ। ਫਰੰਟ ਤੇ ਰੇਲਿੰਗ ਲੱਗੀ ਵੀ ਹੈ, ਰੰਗ ਰੋਗਨ ਹੋਈ ਜਾਂਦਾ, ਕੰਪਲੀਟ ਹੋਈ ਜਾਂਦੀ ਹੈ ਕੋਠੀ। ਬਹੁਤ ਹੀ ਵਧੀਆ ਲੋਕੇਸ਼ਨ ਤੇ ਕੋਠੀ ਹੈ, ਗੁਰੂ ਨਾਨਕ ਨਗਰ, ਮੁਲਤਾਨੀਆ ਰੋਡ। ਆ ਬੈੱਡਰੂਮ ਆ ਗਿਆ ਜੀ ਉੱਪਰਲਾ ਤੇ ਇੱਕ ਆ ਗਿਆ ਬਾਥਰੂਮ ਅਟੈਚ। ਬਹੁਤ ਹੀ ਵਧੀਆ ਖੁੱਲ੍ਹੀ ਕੋਠੀ ਬਣੀ ਵੀ ਆ, ਆਸੇ ਪਾਸੇ ਦੀ ਲੋਕੇਸ਼ਨ ਵੀ ਬਹੁਤ ਵਧੀਆ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।